ਪਿੰਡ ਪੀਰਾਂ ਵਾਲਾ ਵਿਖੇ ਮਨਿਓਰਟੀ ਮੋਰਚਾ ਵਿਸ਼ਾਲ ਜਨ ਸਭਾ ਆਯੋਜਨ ਦੌਰਾਨ ਨਰਿੰਦਰ ਮੋਦੀ ਲਗਾਤਾਰ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਨਗੇ, ਥੋਮਸ ਭੱਟੀ ਨੇ ਕਹੀ ਵੱਡੀ ਗੱਲ। ਜੀ ਹਾਂ, ਬਿੱਟੂ ਮਸੀਹ ਜ਼ਿਲ੍ਹਾ ਪ੍ਰਧਾਨ ਮਨਿਓਰਟੀ ਫਿਰੋਜ਼ਪੁਰ ਦੀ ਅਗਵਾਈ ਹੇਠ ਪਿੰਡ ਪੀਰਾਂ ਵਾਲੀ ਵਿਖੇ ਵਿਸ਼ਾਲ ਜਨਸਭਾ ਦਾ ਆਯੋਜਨ ਕੀਤਾ ਗਿਆ। ਇਸ ਵਿੱਚ ਮੁੱਖ ਮਹਿਮਾਨ ਵਜੋਂ ਥੋਮਸ ਮਸੀਹ ਪੰਜਾਬ ਪ੍ਰਧਾਨ ਨੇ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ, ਜਿਸ ਦੌਰਾਨ ਉਹਨਾਂ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਿੱਚ ਚਲਾਈਆਂ ਜਾ ਰਹੀਆਂ ਲੋਕ ਭਲਾਈ ਸਕੀਮਾਂ ਪ੍ਰਤੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਅਤੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਵਿੱਚ ਫਿਰੋਜ਼ਪੁਰ ਲੋਕ ਸਭਾ ਸੀਟ ਲਈ ਭਾਜਪਾ ਨੂੰ ਵੱਡੀ ਲੀਡ ਨਾਲ ਜਿਤਾਉਣ ਲਈ ਵੀ ਅਪੀਲ ਕੀਤੀ ਜਾ ਰਹੀ ਹੈ। ਉਹਨਾਂ ਭਾਰੀ ਇਕੱਠ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਨਰਿੰਦਰ ਮੋਦੀ ਲਗਾਤਾਰ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਹਨ। ਇਸ ਮੌਕੇ ਜ਼ਿਲ੍ਹਾ ਭਾਜਪਾ ਪ੍ਰਧਾਨ ਸਹਿਤ ਅਨੇਕਾਂ ਹੀ ਭਾਜਪਾ ਵਰਕਰ ਅਤੇ ਅਹੁਦੇਦਾਰ ਆਦਿ ਹਾਜ਼ਰ ਸਨ। ਮਮਦੋਟ ਤੋਂ ਪੱਤਰਕਾਰ ਜੋਗਿੰਦਰ ਸਿੰਘ ਭੋਲਾ ਦੀ ਵਿਸ਼ੇਸ਼ ਰਿਪੋਰਟ। ਜੇਕਰ ਤੁਸੀਂ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਫੋਲੋ, ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਮੈਂ ਥੋਮਸ ਮਸੀਹ ਹਾਂ ਜੀ, ਪੰਜਾਬ ਪ੍ਰਧਾਨ ਹਾਂ ਘੱਟ ਗਿਣਤੀ ਮੋਰਚਾ ਭਾਜਪਾ ਵੱਲੋਂ। ਅੱਜ ਫਿਰੋਜ਼ਪੁਰ ਵਿਖੇ ਪਿੰਡ ਪੀਰਾਂ ਬਾਗ ਦੇ ਵਿੱਚ ਇੱਕ ਮੀਟਿੰਗ ਹੋਈ ਆ, ਜੋ ਜ਼ਿਲ੍ਹਾ ਪ੍ਰਧਾਨ ਮਨਿਓਰਟੀ ਦਾ ਬਿੱਟੂ ਮਸੀਹ ਦੀ ਅਗਵਾਈ ਹੇਠ, ਤੇ ਇਹ ਮਨਿਓਰਟੀ ਮੈਂਬਰ ਪੱਬਾਂ ਭਾਰ ਅੱਜ ਪਹੁੰਚੇ ਨੇ। ਇਹ ਤੋਂ ਸਾਬਤ ਹੁੰਦਾ ਵਾ ਕਿ ਕਿ ਜਿਹੜੀਆਂ ਭਾਜਪਾ ਦੀਆਂ ਸੀਟਾਂ ਤੇਰਾਂ ਦੇ ਤੇਰਾਂ ਹੀ ਲਵਾਂਗੇ। ਤੇ ਜਦੋਂ ਮੈਂ ਮੀਟਿੰਗ ਕਰ ਰਿਹਾ ਸੀ ਤਾਂ ਉੱਥੇ ਸਾਡੇ ਵੱਡੀ ਗਿਣਤੀ ਦੇ ਵਿੱਚ ਫਿਰੋਜ਼ਪੁਰ ਦੇ ਪਾਸਟਰ ਸਾਹਿਬਾਨ ਆਏ ਨੇ, ਤੇ ਜੋ ਪਾਸਟਰ ਸਾਹਿਬਾਂ ਨੇ ਕੁਝ ਆਪਣੀ ਮੁਸ਼ਕਲਾਂ ਦੱਸੀਆਂ ਨੇ, ਤੇ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਮਹੀਨਾ ਸਾਡਾ ਇੱਕ ਇਲੈਕਸ਼ਨ 'ਚ ਰਹਿ ਗਿਆ, ਉਸ ਤੋਂ ਬਾਅਦ ਜਿਹਦੀ ਕੋਈ ਪਾਸਟਰ ਦੀ ਮੁਸ਼ਕਲ ਆ, ਮੈਂ ਆਪ ਅਸੀਂ ਸੁਨੀਲ ਜਾਖੜ ਜੀ ਨੂੰ ਮਿਲ ਕੇ, ਅੱਗੇ ਅਮਿਤ ਸ਼ਾਹ ਨੂੰ ਮਿਲ ਕੇ ਅਸੀਂ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਹੱਲ ਕਰਾਵਾਂਗੇ।
ਮੇਰਾ ਨਾਮ ਪਾਸਟਰ ਗੁਰਜੀਤ ਹੈ ਔਰ ਅੱਜ ਆਪਣੇ ਫਿਰੋਜ਼ਪੁਰ ਦੇ ਵਿੱਚ ਜੋ ਕਮਿਊਨਿਟੀ ਦੀ ਮੀਟਿੰਗ ਹੋਈ ਹੈ, ਇਹਦੇ ਵਿੱਚ ਸਾਡੇ ਪੰਜਾਬ ਦੇ ਪ੍ਰਧਾਨ ਥੋਮਸ ਮਸੀਹ ਜੀ ਪਹੁੰਚੇ ਨੇ, ਜੋ ਪੰਜਾਬ ਪ੍ਰਧਾਨ ਮਨੋਰਟੀ ਮੋਰਚਾ ਇਸ ਜਗ੍ਹਾ ਤੇ ਆਏ ਨੇ। ਉਹਨਾਂ ਦੇ ਇੱਥੇ ਪਹੁੰਚਣ ਦੇ ਨਾਲ ਸਾਡੀ ਕਮਿਊਨਿਟੀ ਨੂੰ ਇੱਕ ਭਰਵਾਂ ਹੁੰਗਾਰਾ ਮਿਲਿਆ ਔਰ ਇਹਦੇ ਨਾਲ ਹੀ ਅਸੀਂ ਹਾਈ ਕਮਾਂਡ ਦੇ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਹੋਣਹਾਰ ਪਰਸਨ ਨੂੰ ਚੁਣਿਆ ਔਰ ਸਾਡੇ ਵਿਚਕਾਰ ਜਿਹੜਾ ਐਜ਼ ਆ ਪੰਜਾਬ ਦੀ ਕਮਿਊਨਿਟੀ ਨੂੰ ਜਿਹੜਾ ਹੈ ਦੇਖਣ ਦੇ ਲਈ ਉਹਨਾਂ ਨੇ ਭੇਜਿਆ ਹੈ ਔਰ ਸਪੈਸ਼ਲੀ ਮਨੋਰਟੀ ਮੋਰਚੇ ਦਾ ਪੰਜਾਬ ਪ੍ਰਧਾਨ ਲਗਾ ਕੇ ਸਾਡੇ ਵਿੱਚ ਭੇਜਿਆ ਉਹਨਾਂ ਨੂੰ, ਅਸੀਂ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਔਰ ਦੂਸਰਾ, ਉਹਨਾਂ ਦੇ ਨਾਲ ਮਿਲ ਕੇ ਅਸੀਂ ਆਪਣੀ ਕਮਿਊਨਿਟੀ ਦੀਆਂ ਮੰਗਾਂ ਨੂੰ ਰੱਖਿਆ, ਜੋ ਕਿ ਕਾਫੀ ਜ਼ਿਆਦਾ ਪ੍ਰੋਬਲਮਸ ਆ ਰਹੀਆਂ ਨੇ ਕਮਿਊਨਿਟੀ ਦੇ ਵਿੱਚ, ਉਹਨਾਂ ਦੇ ਬਾਰੇ ਡਿਸਕਸ ਕੀਤੀ ਹੈ ਔਰ ਪੰਜਾਬ ਪ੍ਰਧਾਨ ਥੋਮਸ ਮਸੀਹ ਜੀ ਵੱਲੋਂ ਜੋ ਹੈ ਇਹ ਗੱਲਬਾਤ ਕੀਤੀ ਗਈ ਆ ਔਰ ਇਹ ਸਾਨੂੰ ਹੁੰਗਾਰਾ ਦਿੱਤਾ ਗਿਆ ਹੈ, ਵਿਸ਼ਵਾਸ ਦਿੱਤਾ ਗਿਆ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਹੈ ਸਰਕਾਰ ਬਣਦਿਆਂ ਹੀ ਇਹਨਾਂ ਮੰਗਾਂ ਦਾ ਜੋ ਹੈ ਉਹ ਪਹਿਲ ਦੇ ਆਧਾਰ ਤੇ ਜਿਹੜਾ ਹੱਲ ਕੀਤਾ ਜਾਵੇਗਾ। ਸੋ ਅਸੀਂ ਬੜੇ ਧੰਨਵਾਦੀ ਹਾਂ ਉਹਨਾਂ ਦੇ। ਜੈ।
ਘੱਟ ਗਿਣਤੀ ਦੇ ਪ੍ਰਧਾਨ ਅੱਜ ਇੱਥੇ ਪੀਰਾਂ ਵਾਲੇ 'ਚ ਪਹੁੰਚੇ ਨੇ, ਤੁਹਾਨੂੰ ਗੱਲਾਂ ਦੱਸੀਆਂ ਨੇ ਉਹਨਾਂ ਨੇ। ਅੱਜ ਜਿਵੇਂ ਤੁਸੀਂ ਹੁਣ ਗੱਲ ਕਰ ਰਹੇ ਹੋ ਕਿਸਾਨਾਂ ਦੀ, ਕਿਸਾਨਾਂ ਦਾ ਹੁੰਦਾ ਜੇ ਪ੍ਰੋਟੈਸਟ ਕਰਨਾ ਹੈ, ਉਹਨੂੰ ਕਿਤੇ ਬੈਠ ਕੇ ਕਰੀਏ। ਕਾਲੀਆਂ ਝੰਡੀਆਂ ਵਿਖਾ ਕੇ, ਇੱਟਾਂ ਮਾਰ ਕੇ ਇਹ ਪ੍ਰੋਟੈਸਟ ਨਹੀਂ ਹੁੰਦਾ ਕੋਈ। ਇਹ ਸ਼ਰਾਰਤੀ ਇਸ ਤਰ੍ਹਾਂ ਦੇ ਜਿਹੜੀਆਂ ਗੱਲਾਂ ਕਰਦੇ ਨੇ। ਕਿਸਾਨ ਸਾਡੇ ਭਰਾ ਨੇ, ਅਸੀਂ ਆਪ ਕਿਸਾਨ ਹਾਂ ਔਰ ਕਿਸਾਨਾਂ ਦੇ ਨਾਲ ਅਸੀਂ। ਜੇ ਕੋਈ ਕਮੀ ਸ਼ਮੀ ਰਹਿੰਦੀ ਹੈ, ਆਉਣ ਵਾਲੇ ਟਾਈਮ ਸਾਡੀ ਸਰਕਾਰ ਬਣਨੀ ਹੈ। ਇਹ ਤਾਂ ਹਰ ਪਤਾ ਵੀ ਸਾਡੀ ਸਰਕਾਰ ਉੱਪਰ ਬੰਨੀ ਬੰਨੀ ਸ੍ਰੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣਨਾ ਹੀ ਬਣਨੇ। ਅਸੀਂ ਫਿਰ ਵੀ ਕਹਿੰਦੇ ਹਾਂ, ਜੇ ਕੋਈ ਕਮੀ ਪੇਸ਼ੀ ਹੈ ਤੇ ਉਹਨੂੰ ਆਪਾਂ ਭਰਾਵਾਂ ਤਰ੍ਹਾਂ ਬੈਠ ਕੇ, ਅਸੀਂ ਵੀ ਕਿਸਾਨ ਦੇ ਪੁੱਤ ਹਾਂ, ਕਿਸਾਨ ਆ। ਮੇਰਾ ਖਿਆਲ ਹੈ ਤਕਰੀਬਨ ਇੱਥੇ ਜਿੰਨੇ ਇਕੱਠੇ ਸਾਰੇ ਕਿਸਾਨ ਹੀ ਅਸੀਂ, ਜ਼ਿਆਦੇ ਕਿਸਾਨੀ ਦੇ ਕਿੱਤੇ ਨਾਲ ਆ। ਪਰ ਪੰਜਾਬ ਦੇ ਵਿੱਚ ਕਿਹੜੀਆਂ ਫੈਕਟਰੀਆਂ ਲੱਗੀਆਂ ਨੇ ਜਿਨ੍ਹਾਂ ਨਾਲ ਅਸੀਂ ਹੋਰ ਸੰਬੰਧ ਰੱਖਦੇ ਹਾਂ? ਸਿਰਫ ਕਿਸਾਨੀ ਨਾਲ ਸੰਬੰਧ ਰੱਖਦੇ ਹਾਂ ਨਾ, ਸਾਰੇ ਕਿਸਾਨੀ ਦੇ ਨਾਲ ਆ ਅਸੀਂ। ਕਿਸਾਨਾਂ ਦੇ ਨਾਲ, ਕਿਸਾਨ ਸਾਡੇ ਭਰਾ ਨੇ, ਕੋਈ ਗੱਲ ਨਹੀਂ। ਹਰ ਟਾਈਮ ਦੇ ਵਿੱਚ ਅਸੀਂ ਦੁੱਖ ਸੁੱਖ ਦੇ ਕਿਸਾਨਾਂ ਦੇ ਨਾਲ ਖੜੇ ਆ। ਜੇ ਕੋਈ ਜ਼ਰੂਰਤ ਕਿਤੇ ਹੋਰ ਵੀ ਹੋਵੇ ਤੇ ਅੱਗੇ ਆਉਣ ਵਾਲੇ ਟਾਈਮ 'ਚ ਅਸੀਂ ਜਿਹੜੀਆਂ ਮੁਸ਼ਕਲਾਂ ਨੇ ਉਹ ਅੱਗੇ ਪਹੁੰਚਾਵਾਂਗੇ ਤੇ ਉਹਦਾ ਹੱਲ ਕਰਾਵਾਂਗੇ ਜੀ।
ਇੱਕ ਸਰ, ਅ, ਫਿਰੋਜ਼ਪੁਰ ਲੋਕ ਸਭਾ ਸੀਟ ਤੇ ਕਿਸ ਨੂੰ ਮੈਦਾਨ 'ਤੇ ਉਤਾਰਿਆ ਜਾ ਰਿਹਾ ਹੈ?
ਇਹ ਜੀ ਵੇਖੋ, ਜਿਹੜਾ ਫਿਰੋਜ਼ਪੁਰ ਲੋਕ ਸਭਾ ਸੀਟ ਹੈ, ਇਹ ਹਾਈ ਕਮਾਂਡ ਦਾ ਫੈਸਲਾ ਹੈ। ਅਸੀਂ ਕਮਲ ਦੇ ਫੁੱਲ ਦਾ ਕੰਮ ਕਰ ਰਹੇ ਹਾਂ, ਅਸੀਂ ਕਮਲ ਦੇ ਫੁੱਲ ਦੇ ਸਿਪਾਹੀ ਹਾਂ। ਸਾਨੂੰ ਜੋ ਹਾਈ ਕਮਾਂਡ ਹੁਕਮ ਕਰੇਗੀ, ਜਿਹੜਾ ਵੀ ਕੈਂਡੀਡੇਟ ਦੇਵੇਗੀ, ਸਾਡੇ ਸਿਰ ਮੱਥੇ ਆ। ਅਸੀਂ ਮਨ ਔਰ ਧਨ ਦੇ ਨਾਲ ਸਾਰੇ ਸੇਵਾ ਕਰਾਂਗੇ ਕਮਲ ਦੇ ਫੁੱਲ ਦੀ, ਭਾਰਤੀ ਜਨਤਾ ਪਾਰਟੀ ਦੀ। ਪਰ ਪਾਰਟੀ ਨੇ ਜੋ ਵੀ ਭੇਜਣਾ, ਕੈਂਡੀਡੇਟ ਜਿਹੜਾ ਭੇਜੇਗੀ, ਸਾਡੇ ਵਾਸਤੇ ਉਹ ਬਹੁਤ ਸਤਿਕਾਰਯੋਗ ਹੋਵੇਗਾ ਜਿਹੜਾ ਵੀ ਆਵੇਗਾ।